FIROZPUR 'ਚ ਮੁੰਡੇ ਨੂੰ ਲਵ ਮੈਰਿਜ ਕਰਾਉਣੀ ਪੈ ਗਈ ਮਹਿੰਗੀ।
ਉਹਨਾਂ ਨੇ ਇੱਥੋਂ ਸਾਡੇ ਤੋਂ ਚੋਰੀ ਭੱਜ ਕੇ ਤੇ ਲਵ ਮੈਰਿਜ ਕਰਾ ਲਈ ਲੜਕੀ ਨੇ ਮੇਰੇ ਬੇਟੇ ਨਾਲ। ਹੁਣ ਮੈਂ ਵੀ ਘਰੇ ਨਹੀਂ ਹੈਗਾ, ਮੈਂ ਤਾਂ ਡਰਾਈਵਰ ਬੰਦਾ ਜੀ, ਮੈਂ ਤਾਂ ਅੱਜ ਰਾਤ ਹੀ ਆਇਆ, ਮਤਲਬ ਕਿ ਗੱਡੀ ਲੈ ਕੇ ਬਾਹਰੋਂ, ਤੇ ਮੈਂ ਵੇਖਿਆ ਆ ਕੇ ਘਰ ਤੇ ਘਰ ਦਾ ਬੁਰਾ ਹਾਲ ਕੀਤਾ ਪਿਆ। ਮੇਰੇ ਬੱਚੇ, ਮੇਰੀ ਗੁੜੀਆ ਤੇ ਮੇਰੇ ਘਰ ਦੀ ਇੱਥੋਂ ਡਰ ਦੇ ਮਾਰੇ ਭੱਜ ਗਏ।
ਕੁੜੀ ਵਾਲਿਆਂ ਨੇ ਮੁੰਡੇ ਦਾ ਫੂਕ ਦਿੱਤਾ ਸਾਰਾ ਘਰ।
ਬੇਟਾ ਮੇਰਾ ਪੋਤਰਾ ਸੀ ਜੀ, ਉਹਨਾਂ ਦੀ ਸਕੂਲ 'ਚ ਕੋਈ ਲੜਕੀ ਦੀ ਤੇ ਲੜਕੇ ਦੀ ਗੱਲ ਚੱਲਦੀ ਸੀ ਤੇ ਉਹ ਲੜਕਾ ਲੜਕੀ ਨੂੰ ਲੈ ਕੇ ਭੱਜ ਗਿਆ। ਇਹਨਾਂ ਨੇ ਆਏ ਨੇ ਰਾਤ ਦੇ 12:30 12 ਵਜੇ ਤੇ ਘਰ ਨੂੰ ਆਣ ਕੇ ਅੱਗ ਲਾਤੀ, ਸਾਰਾ ਸਾਡਾ ਸਾਰਾ ਹੀ ਸਮਾਨ ਤੋੜਤਾ।
ਕੁੜੀ ਨੇ ਲਾਈਵ ਹੋ ਕੇ ਕਿਹਾ, ਉਸਨੇ ਆਪਣੀ ਮਰਜ਼ੀ ਨਾਲ ਕਰਾਇਆ ਵਿਆਹ, ਉਸਦੇ ਭਰਾਵਾਂ ਖਿਲਾਫ ਹੋਣੀ ਚਾਹੀਦੀ ਹੈ ਕਾਰਵਾਈ।
ਤੇ ਕੱਲ੍ਹ ਰਾਤ ਮੇਰੇ ਘਰਦਿਆਂ ਨੇ ਮੇਰੇ ਸਹੁਰੇ ਘਰ ਜਾ ਕੇ ਸਾਨੂੰ ਜਾਨ ਤੋਂ ਮਾਰਨ ਦੀ ਕੋਸ਼ਿਸ਼ ਕੀਤੀ ਤੇ ਘਰ ਵਿੱਚ ਅੱਗ ਲਗਾ ਦਿੱਤੀ।
ਇਹਨਾਂ ਪਹਿਲਾਂ ਤਿੰਨ ਫਾਇਰ ਮਾਰੇ ਜੀ, ਉਸ ਤੋਂ ਬਾਅਦ ਇਹਨਾਂ ਨੇ ਘਰ ਨੂੰ ਅੱਗ ਲਾਉਣੀ ਸ਼ੁਰੂ ਕਰਤੀ ਜੀ। ਪਹਿਲਾਂ ਤੋੜਿਆ ਜੀ, ਫਿਰ ਮੇਰੇ ਭਰਾ ਦੀਆਂ ਕੰਧਾਂ ਹਥੌੜਿਆਂ ਨਾਲ ਮਾਰ ਮਾਰ ਕੇ ਕੰਧਾਂ ਢਾਹ ਦਿੱਤੀਆਂ ਜੀ।
ਘਰ ਦਾ ਸਾਰਾ ਸਮਾਨ ਸੜ ਕੇ ਹੋਇਆ ਸੁਆਹ, police ਕਰ ਰਹੀ ਹੈ ਮਾਮਲੇ ਦੀ ਜਾਂਚ।
ਵੀ ਉਸਦੇ ਬੇਟੇ ਨੇ ਲਵ ਮੈਰਿਜ ਕੀਤੀ 23/7 ਨੂੰ, 23 ਜੁਲਾਈ ਨੂੰ। ਇਸੇ ਰੰਜਿਸ਼ ਦੇ ਕਾਰਨ ਉਹ ਲੜਕੀ ਦੇ ਜਿਹੜੇ ਭਰਾ ਸੀ, ਉਹਨਾਂ ਨੇ ਇਹਨਾਂ ਦੇ ਘਰ ਆ ਕੇ, ਜਦੋਂ ਇਹ ਘਰੇ ਹੈ ਨਹੀਂ ਸੀ, ਇਹ ਪਾਸੇ ਆਸੇ ਸੀ, ਘਰੇ ਆ ਕੇ ਇਹਨਾਂ ਦੇ ਤੋੜ ਭੰਨ ਕੀਤੀ ਹੈ ਤੇ ਸਮਾਨ ਨੂੰ ਜਿਹੜਾ ਕੋਈ ਇਹਨਾਂ ਦਾ ਘਰੇਲੂ ਵਰਤੋਂ ਦਾ ਸਮਾਨ ਸੀ, ਉਹਨੂੰ ਅੱਗ ਲਾ ਗਏ।
ਨੌਜਵਾਨ ਮੁੰਡੇ ਕੁੜੀਆਂ ਮਾਂ-ਬਾਪ ਦੀ ਮਰਜ਼ੀ ਤੋਂ ਬਿਨਾਂ ਭੱਜ ਕੇ ਵਿਆਹ ਤਾਂ ਕਰਵਾ ਲੈਂਦੇ ਨੇ, ਪਰ ਬਾਅਦ ਵਿੱਚ ਭੁਗਤਣਾ ਪਰਿਵਾਰ ਨੂੰ ਪੈਂਦਾ ਹੈ, ਜਿਹਦੀ ਤਾਜ਼ਾ ਮਿਸਾਲ FIROZPUR 'ਚ ਵੇਖਣ ਨੂੰ ਮਿਲੀ ਹੈ, ਜਿੱਥੇ ਇੱਕ ਕੁੜੀ ਮੁੰਡਾ ਇੱਕ ਦੂਸਰੇ ਨੂੰ ਪਿਆਰ ਕਰਦੇ ਸਨ ਅਤੇ ਦੋਨਾਂ ਨੇ ਘਰੋਂ ਭੱਜ ਕੇ ਵਿਆਹ ਕਰਵਾ ਲਿਆ ਅਤੇ ਇਸ ਗੱਲ ਤੋਂ ਖਫਾ ਹੋਏ ਕੁੜੀ ਦੇ ਭਰਾਵਾਂ ਨੇ ਮੁੰਡੇ ਦੇ ਪੂਰੇ ਘਰ ਨੂੰ ਪੈਟਰੋਲ ਪਾ ਕੇ ਅੱਗ ਲਾ ਦਿੱਤੀ, ਜਿਸ ਦੌਰਾਨ ਘਰ ਦਾ ਸਾਰਾ ਸਮਾਨ ਸੜ ਕੇ ਸੁਆਹ ਹੋ ਗਿਆ। FIROZPUR ਦੇ ਪਿੰਡ ਨਵਾਂ ਪੀਰਾਂਵਾਲਾ ਵਿੱਚ ਪ੍ਰੇਮ ਪ੍ਰਸੰਗ ਦੇ ਚੱਲਦਿਆਂ ਇੱਕ ਮੁੰਡੇ ਵੱਲੋਂ ਕੁੜੀ ਨੂੰ ਘਰੋਂ ਭਜਾਉਣ ਦਾ ਮਾਮਲਾ ਸਾਹਮਣੇ ਆਇਆ ਹੈ, ਜਿਸ ਤੋਂ ਬਾਅਦ ਕੁੜੀ ਦੇ ਭਰਾਵਾਂ ਨੇ ਮੁੰਡੇ ਦੇ ਪੂਰੇ ਘਰ ਨੂੰ ਅੱਗ ਲਗਾ ਕੇ ਸਾੜ ਦਿੱਤਾ। ਇਸ ਸੰਬੰਧੀ ਜਾਣਕਾਰੀ ਦਿੰਦੇ ਲੜਕੇ ਦੇ ਪਿਤਾ ਬਿੱਟੂ ਨੇ ਦੱਸਿਆ ਕਿ ਉਹ ਡਰਾਈਵਰ ਹੈ ਅਤੇ ਗੱਡੀ ਲੈ ਕੇ ਬਾਹਰ ਗਿਆ ਹੋਇਆ ਸੀ। ਜਦੋਂ ਵਾਪਸ ਆਇਆ, ਉਸ ਨੂੰ ਪਤਾ ਲੱਗਾ ਕਿ ਉਸ ਦਾ ਲੜਕਾ ਕਿਸੇ ਲੜਕੀ ਨੂੰ ਪਿਆਰ ਕਰਦਾ ਸੀ ਅਤੇ ਬੀਤੀ ਰਾਤ ਜਦੋਂ ਘਰ ਨਹੀਂ ਸੀ ਤਾਂ ਕੁੜੀ ਦੇ ਪਰਿਵਾਰ ਵਾਲਿਆਂ ਨੇ ਉਸ ਦੇ ਘਰ ਆ ਪਹਿਲਾਂ ਪਰਿਵਾਰ ਨਾਲ ਕੁੱਟਮਾਰ ਕੀਤੀ ਅਤੇ ਬਾਅਦ ਵਿੱਚ ਪੈਟਰੋਲ ਪਾ ਪੂਰਾ ਘਰ ਅੱਗ ਲਾ ਕੇ ਸਾੜ ਦਿੱਤਾ।
ਜਿਸ ਦੌਰਾਨ ਘਰ ਦਾ ਸਾਰਾ ਸਮਾਨ ਸੜ ਕੇ ਸੁਆਹ ਹੋ ਗਿਆ। ਉਸਨੇ ਦੱਸਿਆ ਕਿ ਉਹਨਾਂ ਲੋਕਾਂ ਤੇ ਪਵਿੱਤਰ ਬਾਈਬਲ ਨੂੰ ਵੀ ਅੱਗ ਦੇ ਹਵਾਲੇ ਕਰ ਦਿੱਤਾ, ਇੱਥੋਂ ਤੱਕ ਕਿ ਇੱਕ ਕੱਪੜਾ ਤੱਕ ਨਹੀਂ ਬਚਿਆ। ਉਹਨਾਂ ਮੰਗ ਕੀਤੀ ਹੈ ਕਿ ਉਸ ਦੇ ਘਰ ਨੂੰ ਅੱਗ ਲਾਉਣ ਵਾਲੇ ਲੜਕੀ ਪਰਿਵਾਰ ਦੇ ਖਿਲਾਫ ਕਾਰਵਾਈ ਕੀਤੀ ਜਾਵੇ। ਉੱਥੇ ਹੀ ਇਸ ਘਟਨਾ ਤੋਂ ਬਾਅਦ ਕੁੜੀ ਦੀ ਵੀਡੀਓ ਸਾਹਮਣੇ ਆਈ ਹੈ, ਜਿਸ ਵਿੱਚ ਕੁੜੀ ਨੇ ਕਿਹਾ ਕਿ ਉਸਨੇ ਆਪਣੀ ਮਰਜ਼ੀ ਨਾਲ ਘਰੋਂ ਭੱਜ ਕੇ ਵਿਆਹ ਕਰਾਇਆ ਹੈ, ਜਿਸ ਵਿੱਚ ਲੜਕੇ ਦੇ ਪਰਿਵਾਰ ਦਾ ਕੋਈ ਦੋਸ਼ ਨਹੀਂ ਹੈ, ਜੋ ਉਸਦੇ ਪਰਿਵਾਰ ਵਾਲਿਆਂ ਨੇ ਉਸਦੇ ਸਹੁਰਾ ਪਰਿਵਾਰ ਦੀ ਕੁੱਟਮਾਰ ਕੀਤੀ ਹੈ ਤੇ ਘਰ ਨੂੰ ਅੱਗ ਲਗਾਈ ਹੈ, ਇਸ ਲਈ ਉਸਦੇ ਭਰਾਵਾਂ ਖਿਲਾਫ ਕਾਰਵਾਈ ਹੋਣੀ ਚਾਹੀਦੀ ਹੈ। ਦੂਸਰੇ ਪਾਸੇ ਜਦੋਂ ਇਸ ਘਟਨਾ ਨੂੰ ਲੈ ਕੇ ਪੁਲਿਸ ਨਾਲ ਗੱਲਬਾਤ ਕੀਤੀ ਤਾਂ ਜਾਣਕਾਰੀ ਦਿੰਦਿਆਂ SHO Jaswant Singh ਨੇ ਕਿਹਾ ਕਿ ਲੜਕੇ ਦੇ ਪਰਿਵਾਰ ਦੇ ਬਿਆਨ ਦਰਜ ਕਰ ਲਏ ਗਏ ਨੇ ਅਤੇ ਇਸ ਮਾਮਲੇ ਵਿੱਚ ਬਣਦੀ ਕਾਰਵਾਈ ਜ਼ਰੂਰ ਕੀਤੀ ਜਾਵੇਗੀ।
ਭਾਈ, ਕੀ ਨਾਮ ਤੁਹਾਡਾ?
ਬਿੱਟੂ ਸਰ।
ਬਿੱਟੂ, ਕਿੱਥੇ ਰਹਿੰਦੇ ਤੁਸੀਂ?
ਇਹ ਨਿਊ ਪੀਰਾਂ ਵਾਲਾ ਪਿੰਡ।
ਹਾਂਜੀ, ਜਿਹੜੀ ਅੱਗ ਲਗਾਈ ਕਿਹਨਾਂ ਵੱਲੋਂ ਲਗਾਈ ਤੇ ਕੀ ਕਾਰਨ ਹੋਇਆ ਅੱਗ ਲਗਾਉਣ
ਇਹ ਸਰ ਮੇਰਾ ਲੜਕਾ ਯਕੂਬ ਔਰ ਉਹ ਇੱਕ ਲੜਕੀ ਹੈ ਕਨਾਲ ਕਲੋਨੀ ਦੀ, ਉਹਦਾ ਨਾਂ ਮਧੂ।
ਦਾ? ਹੂੰ।
ਉਹਨਾਂ ਨੇ ਇੱਥੋਂ ਸਾਡੇ ਤੋਂ ਚੋਰੀ ਭੱਜ ਕੇ ਤੇ ਲਵ ਮੈਰਿਜ ਕਰਾ ਲਈ ਲੜਕੀ ਨੇ ਮੇਰੇ ਬੇਟੇ ਨਾਲ।
ਲੜਕੀ
ਹੁਣ ਮੈਂ ਵੀ ਘਰੇ ਨਹੀਂ ਹੈਗਾ, ਮੈਂ ਤਾਂ ਡਰਾਈਵਰ ਬੰਦਾ ਜੀ, ਮੈਂ ਤਾਂ ਅੱਜ ਰਾਤ ਹੀ ਆਇਆ, ਮਤਲਬ ਕਿ ਗੱਡੀ ਲੈ ਗਈ ਬਾਹਰੋਂ, ਤੇ ਮੈਂ ਵੇਖਿਆ ਆ ਕੇ ਘਰ ਤੇ ਘਰ ਦਾ ਬੁਰਾ ਹਾਲ ਕੀਤਾ ਪਿਆ। ਮੇਰੇ ਬੱਚੇ, ਮੇਰੀ ਗੁੜੀਆ ਤੇ ਮੇਰੇ ਘਰ ਦੀ ਇੱਥੋਂ ਡਰ ਦੇ ਮਾਰੇ ਭੱਜ ਗਿਆ। ਤੇ ਉਹ ਹਾਂਜੀ, ਪਰੇਸ਼ਾਨ ਕਰਦੇ ਸੀ।
ਉਹ ਤੁਹਾਨੂੰ ਪਰੇਸ਼ਾਨ ਕਰਦੇ ਸੀਗੇ? ਹੂੰ।
ਤੇ ਆਹ ਦੇਖ ਲਓ ਤੁਸੀਂ ਹਾਲ ਕੀ ਕੀਤਾ, ਨਗਦੀ ਪੈਸੇ, ਸੋਨਾ 2 ਤੋਲੇ ਔਰ ਇੱਥੋਂ ਸਿਲੰਡਰ ਤੱਕ ਲੈ ਗਏ, ਇਨਵੇਟਰ ਤੱਕ ਚੱਕ ਕੇ। ਬਾਕੀ ਆ ਸਮਾਨ ਦੀ ਵੀਡੀਓ ਸਭ ਨੂੰ ਨਜ਼ਰ ਆਏਗੀ ਵੀ ਜਿਹੜਾ ਜਿਹੜਾ।
ਬਾਅਦ ਵਿੱਚ ਘਰ ਨੂੰ ਅੱਗ ਲਾਤੀ ਇਹਨਾਂ ਨੇ?
ਹਾਂ ਹਾਂਜੀ, ਆਹ ਦਰਵਾਜ਼ੇ ਟੁੱਟੇ ਹੋਏ ਨੇ, ਅੰਦਰ ਵੜ ਕੇ ਪੈਟਰੋਲ ਪਾ ਕੇ ਸਾੜੀ, ਇਹ ਪਿੰਡ ਵਾਲਿਆਂ ਦੇ ਬਿਆਨ ਨੇ।
ਇਹ ਕਿਹਨਾਂ ਨੇ ਸਾੜੀ?
ਇਹ ਲੜਕੀ ਦੇ ਪਰਿਵਾਰ ਵੱਲੋਂ।
ਪਰਿਵਾਰ ਵਾਲਿਆਂ ਨੇ?
ਹਾਂਜੀ।
ਠੀਕ। ਤੇ ਹੋਰ ਕੀ ਕਿੰਨਾ ਕੁ ਨੁਕਸਾਨ ਕਰ ਗਏ ਨੇ, ਕਿੰਨੇ ਕੁ ਦਾ ਹੋ ਗਿਆ ਨੁਕਸਾਨ ਤੁਹਾਡਾ?
ਇਹ ਘੱਟੋ ਘੱਟ 4 ਲੱਖ ਤੋਂ ਉੱਪਰ ਦਾ ਨੁਕਸਾਨ ਹੈ।
ਜਿਹੜਾ ਅੱਗ ਲਾ ਕੇ ਸੜ ਗਏ ਨੇ ਸਾਰਾ ਕੁਛ?
ਹਾਂਜੀ, ਜਿਹੜਾ ਸਮਾਨ
ਕੀ ਕੁਛ ਕੀਤਾ ਗਿਆ ਇਹਦੇ ਵਿੱਚ ਉਹਨਾਂ ਵੱਲੋਂ?
ਇਹਨਾਂ ਵੱਲੋਂ ਤੁਸੀਂ ਦੇਖ ਲਓ ਵੀ ਘਰ 'ਚ ਜਿੰਨਾ ਸਮਾਨ ਏਸੀ ਤੱਕ ਲੱਗਾ ਹੋਇਆ, ਜਿਹੜੇ ਕੋਲਾ ਬਣ ਚੁੱਕਾ ਆ, ਬੈੱਡ ਭਰਿਆ ਸੀਗਾ ਜਿਹੜਾ ਐਨ ਕੋਲਾ ਬਣਿਆ, ਉਧਰ ਪੇਟੀ ਪਈ ਹੈ, ਪੇਟੀ ਦੀ ਫੁੱਲ ਜਿੰਨੀ ਵੀ ਭਰੀ ਹੋਈ ਸੀਗੀ ਸਾਰਾ ਬਾਹਰ ਪਿਆ, ਅੱਗ ਲਾ ਕੇ ਫੂਕ ਗਏ ਨੇ ਸਾਰਾ ਕੁਝ। ਮੇਰੀ ਅਲਮਾਰੀ, ਮੇਰਾ ਸਭ ਕੁਝ ਹੀ ਐਨ ਜਿਵੇਂ ਕਿਧਰੇ ਵੀ ਘਰ 'ਚ ਇੱਕ ਚਮਚੀ ਨਹੀਂ ਛੱਡੀ ਉਹਨਾਂ ਨੇ ਜਿਹੜੀ ਸਾੜ ਕੇ ਸੁਆਹ।
ਹੂੰ।
ਇਧਰ ਆ ਪਵਿੱਤਰ ਬਾਈਬਲ ਜਿਹੜੀ ਮੇਰੇ ਕਮਰੇ 'ਚ ਬੈੱਡ ਦੀ ਢੋਹ ਤੇ ਪਈ ਸੀ, ਇਹ ਬੇਅਦਬੀ, ਇਹਨੂੰ ਵੀ ਵਿੱਚੇ ਸਾੜਿਆ ਉਹਨਾਂ ਬੰਦਿਆਂ ਨੇ। ਹਾਂਜੀ।
ਠੀਕ। ਹੁਣ ਕਾਰਵਾਈ ਇਹਨਾਂ ਤੇ ਹੋਣੀ ਚਾਹੀਦੀ। ਕਿੰਨੇ ਕੁ ਬੰਦੇ ਆਏ ਸੀ, ਤੁਹਾਨੂੰ ਕਿਵੇਂ ਪਤਾ ਲੱਗਿਆ?
ਇਹ ਮੈਨੂੰ ਤਾਂ ਪਿੰਡ ਵਾਲਿਆਂ ਤੋਂ, ਪਿੰਡ ਤੋਂ ਹੀ ਪਤਾ ਲੱਗਾ ਜੀ, ਮੈਂ ਤਾਂ ਘਰੇ ਹੈਗਾ ਨਹੀਂ ਸਾਂ।
ਵੀ ਅੱਗ ਲੱਗ ਗਈ ਤੇ ਤੁਹਾਡੇ ਘਰ?
ਹਾਂ, ਉਹਨਾਂ ਨੇ ਆ ਕੇ ਬੁਝਾਈ, ਉਹਨਾਂ ਨੇ ਫੁੱਲ ਕੋਸ਼ਿਸ਼ ਕੀਤੀ, ਫੁੱਲ ਜ਼ੋਰ ਲਾ ਕੇ ਥੋੜਾ ਬਹੁਤਾ ਸਮਾਨ ਬਾਹਰ ਸੁੱਟਿਆ।
ਬੰਦਿਆਂ ਦਾ ਵੀ ਪਤਾ ਲੱਗਿਆ ਕਿੰਨੇ ਕੁ ਬੰਦੇ ਆਏ ਨੇ?
ਬੰਦੇ ਉਹ ਘੱਟੋ ਘੱਟ 30 ਬੰਦੇ ਸੀਗੇ।
ਜਿਹੜੇ ਅੱਗ ਲਾ ਕੇ?
ਹਾਂਜੀ।
ਹੁਣ ਕੋਈ ਪੁਲਿਸ ਵੱਲੋਂ ਕੋਈ ਕਾਰਵਾਈ ਅਜੇ ਤੱਕ ਕੀਤੀ ਗਈ? ਅਜੇ ਤੱਕ ਆਈ ਪੁਲਿਸ ਕੋਈ?
ਪੁਲਿਸ ਆਈ ਸੀ ਸਰ, ਉਹ ਵੀਡੀਓ ਬਣਾ ਕੇ ਲੈ ਗਏ ਆ, ਅੱਗੇ ਕੋਈ ਕਾਰਵਾਈ ਨਹੀਂ ਅਜੇ ਤੱਕ।
ਹਾਂ। ਕੌਣ ਆਇਆ ਸੀਗਾ?
ਮੈਡਮ ਆਈ ਸੀ।
ਤੇ ਅੰਕਲ ਜੀ, ਕੀ ਨਾਮ ਤੁਹਾਡਾ?
ਮੇਰਾ ਨਾਮ ਫਲਾਡਾ ਜੀ।
ਹਾਂਜੀ।
ਮੇਰਾ ਨਾਮ ਫਲਾਡਾ।
ਹਾਂਜੀ, ਜਿਹੜੀ ਤੁਹਾਡੇ ਘਰ ਨੂੰ ਅੱਗ ਲਾਈ, ਕੀ ਹੋਇਆ, ਕੀ ਕਾਰਨ ਹੋ ਗਿਆ?
ਬੇਟਾ ਮੇਰਾ ਪੋਤਰਾ ਸੀ ਜੀ।
ਹਾਂਜੀ।
ਉਹਨਾਂ ਦੀ ਸਕੂਲ 'ਚ ਕੋਈ ਲੜਕੀ ਦੀ ਤੇ ਲੜਕੇ ਦੀ ਗੱਲ ਚੱਲਦੀ ਸੀ ਤੇ ਉਹ ਲੜਕਾ ਲੜਕੀ ਨੂੰ ਲੈ ਕੇ ਭੱਜ ਗਿਆ। ਇਹਨਾਂ ਨੇ ਆਏ ਨੇ ਰਾਤ ਦੇ 12:30 12 ਵਜੇ ਤੇ ਘਰ ਨੂੰ ਆਣ ਕੇ ਅੱਗ ਲਾਤੀ, ਸਾਰਾ ਸਾਡਾ ਸਾਰਾ ਹੀ ਸਮਾਨ ਤੋੜਤਾ।
ਥਾਣੇ ਤੱਕ ਸਾਡੇ ਮਗਰ ਤੱਕ ਗਏ ਨੇ।
ਕੀ ਲੜਕੀ ਦੇ ਭਰਾਵਾਂ ਵੱਲੋਂ ਕੀਤਾ ਗਿਆ?
ਹਾਂ, ਇਹ ਜੀ ਲੜਕੀ ਦੇ ਭਰਾ ਆਏ, ਨਾਲ ਗੁੰਡੇ ਲੈ ਕੇ ਆਏ, 15-20 ਗੁੰਡੇ ਲੈ ਕੇ ਆਏ ਨਾਲ, ਸਾਰਾ ਅੱਗ ਲਾਤੀ। ਸਾਡਾ ਜੋ ਵੀ ਮੁਰਗੇ ਮੁਰਗੀਆਂ ਜੋ ਵੀ ਹੈ ਸਮਾਨ ਸਾਰਾ ਕੁਛ ਲੈ ਗਿਆ, ਸਿਲੰਡਰ ਵੀ ਚੁੱਕ ਕੇ ਲੈ ਗਿਆ ਸਾਡਾ।
ਸਾਰਾ ਸੜ ਗਿਆ ਸਮਾਨ?
ਹਾਂਜੀ, ਸਾਡਾ ਸਾਰਾ ਤੋੜ ਭੰਨ ਕੀਤੀ ਹੈ ਜੀ।
ਤੋੜ ਭੰਨ ਵੀ ਕੀਤੀ ਗਈ? ਕਿੰਨੀ ਕੁ ਗੁੰਡਾਗਰਦੀ ਹੋਈ?
ਗੁੰਡਾਗਰਦੀ ਜੀ ਇੱਥੇ ਤਾਂ ਪਿੰਡ ਵਾਲੇ ਨਾਂ ਦੇ ਤਾਂ ਅਸੀਂ ਬਚਣ ਜੋਗੇ ਨਹੀਂ ਸਾਂ।
ਮਾਰਨ ਵਾਸਤੇ ਆਏ?
ਹਾਂ, ਮਾਰਨ ਵਾਸਤੇ ਆਏ ਸੀ।
ਫੈਰ ਵੀ ਮਾਰੇ ਨੇ।
ਤੇ ਉਹ ਸੁਬਾਹ ਜੇ ਮੇਰਾ ਨਾਮ ਜਸਪਾਲ ਹੈ, ਮੈਂ ਬਿੱਟੂ ਦਾ ਬ੍ਰਦਰ ਹਾਂ ਜੀ।
ਸਾਨੂੰ ਆਉਣ ਜਾਣ ਦੇ ਵਿੱਚ ਵੀ
ਹਾਂਜੀ, ਕਿੱਥੇ ਰਹਿੰਦੇ ਤੁਸੀਂ?
ਸਾਡਾ ਪਿੰਡ ਕੋਠੀ ਰਾਏ ਸਾਹਿਬ ਹੈ ਜੀ।
ਇਹ ਵੱਡਾ ਬ੍ਰਦਰ।
ਅੱਗ ਲਾਈ, ਕਿੰਨੇ ਲਾਈ?
ਇਹ ਇੱਥੋਂ ਕਨਾਲ ਕਲੋਨੀ ਤੇ ਜੀ, ਉਹਦੇ ਬ੍ਰਦਰ ਸੀ ਜੀ ਨਾਲ ਉਹਨਾਂ ਦੇ ਲੜਕੀ ਦੇ ਨਾਲ, ਤੇ ਉਹ ਅਜੇ ਸੀ ਜੀ, ਤੇ ਉਹਦਾ ਛੋਟਾ ਬ੍ਰਦਰ ਸੀ ਇੱਕ ਜੀ, ਤੇ ਨਾਲ ਹੋਰ ਸੀ ਅਣਪਛਾਤੇ ਜੀ।
ਕਨਾਲ ਰਾਜਕੁਮਾਰ।
ਅਣਪਛਾਤੇ ਵਾਹਵਾ 31-40 ਜਣੇ ਸੀਗੇ ਤੇ ਇਹ ਰਾਤ ਨੂੰ 12 ਕੁ ਵਜੇ ਆਏ ਨੇ ਤੇ ਇਹਨਾਂ ਮੇਰੇ ਭਰਾ ਦੇ ਘਰ ਨੂੰ ਅੱਗ ਲਾਤੀ ਜੀ। ਪਹਿਲਾਂ ਫਾਇਰ ਮਾਰੇ ਤਿੰਨ, ਸਭ ਇਸ ਗੱਲ ਦੇ ਪਿੰਡ ਗਵਾਹ ਜੀ ਨਾਲ ਦਾ ਜਿੱਥੇ ਰਹਿ ਰਿਹਾ ਮੇਰਾ ਬ੍ਰਦਰ। ਤੇ ਇਹਨਾਂ ਪਹਿਲਾਂ ਤਿੰਨ ਫਾਇਰ ਮਾਰੇ ਜੀ, ਉਸ ਤੋਂ ਬਾਅਦ ਇਹਨਾਂ ਨੇ ਘਰ ਨੂੰ ਅੱਗ ਲਾਉਣੀ ਸ਼ੁਰੂ ਕਰਤੀ ਜੀ। ਪਹਿਲਾਂ ਤੋੜਿਆ ਜੀ, ਫਿਰ ਮੇਰੇ ਭਰਾ ਦੀਆਂ ਕੰਧਾਂ ਹਥੌੜਿਆਂ ਨਾਲ ਮਾਰ ਮਾਰ ਕੇ ਕੰਧਾਂ ਢਾਹ ਦਿੱਤੀਆਂ ਜੀ।
ਲੜਕੀ ਦੇ ਪਰਿਵਾਰ ਵੱਲੋਂ?
ਹਾਂਜੀ, ਲੜਕੀ ਦੇ ਪਰਿਵਾਰ ਵੱਲੋਂ।
ਕਾਰਨ ਸੀਗਾ ਜਿਹੜਾ ਉਹਨਾਂ ਨੇ ਪਰਿਵਾਰ ਵੱਲੋਂ ਤੋੜੀ?
ਕਾਰਨ ਇਹ ਸੀ ਜੀ ਵੀ ਜੋ ਸਾਡਾ ਲੜਕਾ ਸਾਨੂੰ ਦੱਸਿਆ ਵੀ ਨਹੀਂ, ਮੇਰਾ ਬ੍ਰਦਰ ਤਾਂ ਯੂਪੀ ਸੀ ਜੀ, ਬਿਹਾਰ ਚ ਸੀ, ਤੇ ਉਹ ਇਹਨਾਂ ਦੱਸਿਆ ਵੀ ਨਹੀਂ, ਤੇ ਉਹ ਆਪਸ ਵਿੱਚ ਮੁੰਡੇ ਨੇ ਤੇ ਕੁੜੀ ਨੇ ਇੱਥੋਂ ਭੱਜ ਗਿਆ। ਸਾਨੂੰ ਤਾਂ ਕਿਸੇ ਨੂੰ ਪਤਾ ਵੀ ਨਹੀਂ ਦਾ।
ਲਵ ਮੈਰਿਜ ਕਰਾ ਲਈ?
ਹਾਂ, ਲਵ ਮੈਰਿਜ ਕਰਾ ਲਈ, ਸਾਡੇ ਬ੍ਰਦਰ ਨੂੰ ਵੀ ਨਹੀਂ ਪਤਾ, ਕਿਸੇ ਨੂੰ ਨਹੀਂ ਪਤਾ ਜੀ।
ਪਿੰਡ ਵਾਲੇ ਘਰੇ ਗਏ।
ਉਹਨਾਂ ਨੇ ਆ ਕੇ ਘਰ ਤੋੜਤਾ?
ਹਾਂ, ਉਹਨਾਂ ਘਰ ਤੋੜਤਾ ਜੀ।
ਹੁਣ ਪੁਲਿਸ ਵੱਲੋਂ ਕੋਈ ਕਾਰਵਾਈ ਦੀ ਮੰਗ ਹੈਗੀ, ਹੋਣੀ ਚਾਹੀਦੀ ਹੈ?
ਮੰਗ ਇਨਸਾਫ ਹੀ ਚਾਹੁੰਦੇ ਜੀ ਅਸੀਂ ਸਾਰੇ ਰਲ ਮਿਲ ਕੇ, ਪਿੰਡ ਵਾਲੇ ਵੀ ਜੀ।
ਮੈਂ ਆਪਣੀ ਮਰਜ਼ੀ ਨਾਲ ਕੋਰਟ ਮੈਰਿਜ ਕਰਵਾ ਲਈ ਹੈ ਤੇ ਕੱਲ੍ਹ ਰਾਤ ਮੇਰੇ ਘਰਦਿਆਂ ਨੇ ਮੇਰੇ ਸਹੁਰੇ ਘਰ ਜਾ ਕੇ ਸਾਨੂੰ ਜਾਨ ਤੋਂ ਮਾਰਨ ਦੀ ਕੋਸ਼ਿਸ਼ ਕੀਤੀ ਤੇ ਘਰ ਵਿੱਚ ਅੱਗ ਲਗਾ ਦਿੱਤੀ। ਇਸ ਨੁਕਸਾਨ ਦੇ ਜ਼ਿੰਮੇਵਾਰ ਮੇਰੇ ਫੈਮਿਲੀ ਮੈਂਬਰ, ਮੇਰਾ ਵੱਡਾ ਭਰਾ ਅਜੇ, ਕਾਲੂ ਤੇ ਮੇਰੀ ਮੰਮਾ ਤੇ ਰਾਹੁਲ ਭੰਡਾਰੀ ਇਸ ਦੇ ਜ਼ਿੰਮੇਵਾਰ ਹੋਣਗੇ। ਮੈਨੂੰ ਇਨਸਾਫ ਦਿਓ।
ਕੀ ਨਾਮ ਤੁਹਾਡਾ?
ਨੀਲਮ ਮੇਰਾ ਨਾਂ।
ਨੀਲਮ, ਇਹ ਜਿਹੜੇ ਤੁਹਾਡੇ ਘਰ ਨੂੰ ਅੱਗ ਲੱਗੀ, ਕੀ ਵਜ੍ਹਾ ਸੀ?
ਵਜ੍ਹਾ ਕਿ ਮੁੰਡੇ ਨੇ ਤੇ ਕੁੜੀ ਨੇ ਆਪਣੀ ਮਰਜ਼ੀ ਨਾਲ ਵਿਆਹ ਕਰਾਇਆ, ਕੋਰਟ ਮੈਰਿਜ ਹੋ ਚੁੱਕੀ ਉਹਨਾਂ ਦੀ।
ਕੁੜੀ ਕਿੱਥੋਂ ਦੀ?
ਕੁੜੀ ਕਲਾਨ ਕਲੋਨੀ ਦੀ ਕੁੜੀ ਏ। ਤੇ ਵੀ ਸਾਨੂੰ ਇਸ ਗੱਲ ਦਾ ਪਤਾ ਵੀ ਨਹੀਂ ਸੀ। ਅਸੀਂ ਇਹਨਾਂ ਨਾਲ ਕੰਪਰੋਮਾਈਜ਼ ਕਰਦੇ ਸੀ, ਸਾਡੀ ਗੱਲ ਦੇ ਵਿੱਚ ਕਿਸੇ ਦੇ ਨਹੀਂ ਆਏ, ਸਾਨੂੰ ਕੁਛ ਨਹੀਂ ਦੱਸਿਆ ਪੁੱਛਿਆ। ਉੱਤੋਂ ਸਾਡੇ ਘਰੇ ਰਾਤੀ ਗਏ, ਦੋ ਜਣੇ ਗਏ, ਸਾਨੂੰ ਧਮਕੀਆਂ ਦਿੱਤੀਆਂ ਇਹਨਾਂ ਨੇ ਰਾਤੀ ਆ ਕੇ ਇੱਥੋਂ ਕਬੂਤਰ ਤੇ ਕੁੱਕੜ ਉਹਦੇ ਚੱਕੇ ਵੀਰੇ ਦੇ, ਇਹ ਵੱਡਾ ਵੀਰ ਹੈ ਸਾਡਾ ਜੇਠ ਮੇਰਾ, ਤੇ ਇਹਨਾਂ ਦੇ ਚੁੱਕੇ ਨੇ ਆ ਕੇ ਨਾ ਅੱਗ ਲਾ ਕੇ ਸਾਰੇ ਨੁਕਸਾਨ ਕੀਤਾ। ਆ ਬੰਦੇ ਤੱਕ ਮਾਰਨ ਦੀ ਕੋਸ਼ਿਸ਼ ਕੀਤੀ, ਜਿਹੜੇ ਪਿੰਡ ਆਏ ਗੋਲੀ ਚਲਾਈ ਇਹਨਾਂ ਨੇ।
ਕਿੰਨੇ ਕੁ ਜਿਹੜੇ ਬੰਦੇ ਆਏ ਨੇ?
20-25 ਜਣੇ ਬੰਦੇ ਜ਼ਿਆਦੇ ਸੀ, ਆਦੂ ਵੀ ਜ਼ਿਆਦੇ ਸੀ। ਹਨੇਰਾ ਕੀਤਾ, ਲਾਈਟਾਂ ਕੱਟੀਆਂ ਇਹਨਾਂ ਨੇ, ਬੰਦੇ ਸਿਆਣੇ ਨਹੀਂ ਗਏ ਸਾਡੇ ਤੋਂ।
ਅੱਗ ਲਾ ਕੇ? ਹਾਂ ਹਾਂ
ਇਹਨਾਂ ਨੇ ਬਹੁਤ ਜ਼ਿਆਦਾ ਅੱਧੇ ਜਾਣੇ ਸਾਡੇ ਜੀ ਵੇਖੇ ਇਹਨਾਂ ਨੇ ਕਿ ਘਰੇ ਆ ਅਸੀਂ ਉਹਨਾਂ ਦਾ ਨੁਕਸਾਨ ਕਰੀਏ।
ਹੂੰ ਹੂੰ।
ਇਹਨਾਂ ਨੇ ਕੁਛ ਵੀ ਸਾਡੇ ਘਰ ਦੇ ਵਿੱਚ ਛੱਡਿਆ ਨਹੀਂ ਦਾ, ਸਿਲੰਡਰ ਤੱਕ, ਇਨਵਰਟਰ ਤੱਕ, ਏਸੀ ਤੱਕ, ਕੋਈ ਵੀ ਘਰ ਦੀ ਚੀਜ਼ ਨਹੀਂ ਹੈਗੀ ਸਾਡੇ ਦੀ ਵੀ ਜਿਹੜੀ ਇਹਨਾਂ ਨੇ ਛੱਡੀ ਹੈ।
ਸਾਰੇ ਘਰ ਦਾ ਸਮਾਨ ਤਬਾਹ ਕਰਤਾ।
ਹਾਂਜੀ, ਸਾਨੂੰ ਤਾਂ ਸਰਕਾਰ ਬਸ ਇਹ ਹੈ ਵੀ ਸਾਨੂੰ ਇਨਸਾਫ ਮਿਲੇ ਕਿਵੇਂ ਨਾ ਕਿਵੇਂ। ਜੇ ਮੁੰਡੇ ਦੀ ਮਰਜ਼ੀ ਸੀ ਤੇ ਕੁੜੀ ਦੀ ਵੀ ਮਰਜ਼ੀ ਸੀ, ਫਿਰ ਬੇਟੀ ਆਦੀ ਨੂੰ ਫੜਦੇ, ਕਾਰਵਾਈ ਕਰਨੀ ਸੀ ਸਾਡੇ ਨਾਲ ਕਰਦੇ, ਘਰੇ ਕਾਂ ਤੋਂ ਆਏ ਸਾਡੇ, ਇਹਨਾਂ ਕਾਂ ਤੋਂ ਸਾਡੇ ਘਰੇ ਵਾਰਦਾਤ ਕੀਤੀ।
ਠੀਕ। ਸਾਰੇ ਘਰ ਨੂੰ ਅੱਗ ਲਾ ਗਏ।
ਹਾਂਜੀ, ਸਾਡੀ ਤੇ ਇਹ ਬੇਨਤੀ, ਸਾਡੇ ਨਾਲ ਇਨਸਾਫ ਕੀਤਾ ਜਾਵੇ।
ਇੱਕ ਪੀਰਾਂ ਵਾਲੇ ਦੇ ਜਿਹੜਾ ਮਸਲਾ ਆਇਆ ਜੀ, ਅੱਗ ਲਗਾਈ ਘਰ ਨੂੰ, ਕੀ ਹੋਇਆ ਮਾਮਲਾ?
ਇਹ ਸਾਡੇ ਕੋਲ ਬਿੱਟੂ ਨਾਮ ਦੇ ਆਦਮੀ ਨੇ ਕੰਪਲੇਂਟ ਕੀਤੀ ਹੈ ਵੀ ਉਸਦੇ ਬੇਟੇ ਨੇ ਲਵ ਮੈਰਿਜ ਕੀਤੀ 23/7 ਨੂੰ, 23 ਜੁਲਾਈ ਨੂੰ। ਇਸੇ ਰੰਜਿਸ਼ ਦੇ ਕਾਰਨ ਉਹ ਲੜਕੀ ਦੇ ਜਿਹੜੇ ਭਰਾ ਸੀ, ਉਹਨਾਂ ਨੇ ਇਹਨਾਂ ਦੇ ਘਰ ਆ ਕੇ, ਜਦੋਂ ਇਹ ਘਰੇ ਹੈ ਨਹੀਂ ਸੀ, ਇਹ ਪਾਸੇ ਆਸੇ ਸੀ, ਘਰੇ ਆ ਕੇ ਇਹਨਾਂ ਦੇ ਤੋੜ ਭੰਨ ਕੀਤੀ ਹੈ ਤੇ ਸਮਾਨ ਨੂੰ, ਜਿਹੜਾ ਕੋਈ ਇਹਨਾਂ ਦਾ ਘਰੇਲੂ ਵਰਤੋਂ ਦਾ ਸਮਾਨ ਸੀ, ਉਹਨੂੰ ਅੱਗ ਲਾ ਗਿਆ, ਜਿਹਦੇ ਨਾਲ ਇਹਨਾਂ ਦਾ ਕਾਫੀ ਨੁਕਸਾਨ ਹੈ। ਅਸੀਂ ਇਹਦੇ ਸੰਬੰਧ ਵਿੱਚ ਮੁਕੱਦਮਾ ਨੰਬਰ 129 ਥਾਣਾ ਸਦਰ FIROZPUR ਵਿੱਚ ਦਰਜ ਕੀਤਾ ਹੈ ਤੇ ਦੋਸ਼ੀਆਂ ਦੀ ਗ੍ਰਿਫਤਾਰੀ ਲਈ ਛਾਪੇਮਾਰੀ ਕੀਤੀ ਜਾ ਰਹੀ
ਕਿੰਨੇ ਆਰੋਪੀਆਂ ਦਾ ਸਰ ਪਰਚਾ ਦਰਜ?
ਹੈ। ਅਜੇ ਕੁਮਾਰ ਹੋਰੀ ਜਿਹੜੇ ਹੈਗੇ ਕੁੱਲ ਦੋਸ਼ੀ ਇਹਦੇ ਵਿੱਚ 6 ਬਾਈ ਨੇਮ ਦੋਸ਼ੀ ਨੇ ਜੀ। ਰਾਜਕੁਮਾਰ, ਰਾਹੁਲ, ਕਰਨ, ਰਜੇਸ਼, ਬਾਈ ਨੇਮ 6 ਬੰਦਿਆਂ ਤੇ।
ਜਲਦੀ ਗ੍ਰਿਫਤਾਰ ਕੀਤਾ ਗਿਆ?
ਹਾਂਜੀ, ਬਿਲਕੁਲ, ਛਾਪੇਮਾਰੀ ਜਾਰੀ ਹੈ, ਬਹੁਤ ਜਲਦੀ ਉਹਨਾਂ ਨੂੰ ਗ੍ਰਿਫਤਾਰ ਕਰ ਲਾਂਗੇ।